ਨਾਮ ਹੀ ਲੈਤਾ ਸੀ ਹੈ, ਨਾਮ ਹੀ ਲੈਤਾ ਸੀ, ਮੰਮਾ ਨੂੰ ਪੁੱਛੋ।
ਮੀਂਹ ਪਈ ਜਾਂਦਾ ਹੈਗਾ।
ਹਾਂ, ਉਹ ਵੇਖੋ ਛਿੱਟੇ ਪਏ ਕਿੰਨੇ, ਦੇਖੋ ਕਿੰਨੇ ਛਿੱਟੇ ਪਏ ਆ, ਦੇਖੋ ਛਿੱਟੇ ਪਏ ਕਿੰਨੇ। ਹਟ ਗਿਆ ਵੀ,
ਚੁਰੀਆਂ ਪਈ ਜਾਂਦੀਆਂ।
ਹਟ ਗਿਆ। I want my
ਹਾਂ ਕਰੀਨਾ ਬਾਬੂ।
Time pass.
ਜੀ।
ਚਾਵਲ ਬਣਾ ਦੋ।
ਤੂੰ ਅੱਗੇ ਘੱਟ ਮੋਟਾ ਹੈ।
ਰੱਬਾ, ਮੈਂ ਮੈਨੂੰ ਪਤਲਾ ਕਰ ਦੇ, ਮੈਂ ਬਰਗਰ ਪੀਜ਼ਾ ਸਭ ਛੱਡ ਦੂੰਗਾ।
ਕਦੋਂ ਤੋਂ ਛੱਡੇਗਾ?
ਪਰਸੋਂ ਤੋਂ ਛੱਡ ਦੂੰਗਾ।
ਕੱਲ ਨੂੰ ਖਾਏਗਾ?
ਹਾਂ, ਪਰਸੋਂ ਤੋਂ ਕਿਹਾ ਮੈਂ, ਪਰਸੋਂ ਤੋਂ ਛੱਡੂੰਗਾ।
ਤੇ ਮੋਟੇ ਢਿੱਡ ਨਾਲ ਕੁਛ ਔਖਾ ਨਹੀਂ ਹੁੰਦਾ ਤੈਨੂੰ?
ਕਿਹੜੇ ਮੋਟੇ ਢਿੱਡ? ਮੈਂ ਤਾਂ ਇੰਨਾ ਪਤਲਾ ਫੁੱਟਪਾਟ ਆ।
ਕਿਹੜੇ ਪਾਸੇ ਫਿੱਟ ਫਾਟ? ਭੱਜਾ ਕਰ ਸਵੇਰੇ ਸਵੇਰੇ ਉੱਠ ਕੇ।
ਬਈ ਮੈਂ ਤਾਂ ਨਹੀਂ ਨਹੀਂ।